ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਤੁਹਾਨੂੰ ਹਮੇਸ਼ਾ ਖੁਸ਼ੀਆਂ ਤੇ ਤੰਦਰੁਸਤੀਆਂ ਬਖਸ਼ੇ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਬਣਾਵਾਂਗੇ ਜੀ ਕੇਸਕੀ, ਛੋਟੀ ਕੇਸਕੀ, ਜਿਹਨੂੰ ਅੰਮ੍ਰਿਤਧਾਰੀ ਬੀਬੀਆਂ ਆਪਣੇ ਸਿਰ ਤੇ ਸਜਾਉਂਦੀਆਂ ਨੇ ਜਾਂ ਫਿਰ ਅਸੀਂ ਗੁਰਦੁਆਰਾ ਸਾਹਿਬ ਜਾਂਦੇ ਸਮੇਂ ਛੋਟੇ ਬੱਚਿਆਂ ਨੂੰ ਆਸਾਨੀ ਨਾਲ ਬੰਨ੍ਹ ਸਕਦੇ ਹਾਂ। ਠੀਕ ਹੈ ਜੀ, ਤੇ ਇਹ ਬੜੀਆਂ ਕੰਫਰਟੇਬਲ ਹੁੰਦੀਆਂ ਨੇ ਤੇ ਬੰਨ੍ਹਣ 'ਚ ਵੀ ਆਸਾਨ ਆ। ਇਸੇ ਤਰ੍ਹਾਂ ਦੀ ਕੇਸਕੀ ਦੀ ਪਹਿਲਾਂ ਵੀ ਆਪਾਂ ਇੱਕ ਵੀਡੀਓ ਪਾ ਚੁੱਕੇ ਹਾਂ। ਜਿਹੜੀ ਅੱਜ ਦੀ ਕੇਸਕੀ ਬਣਾਉਣੀ ਆ, ਉਹ ਆਪਾਂ ਗਰਮੀਆਂ ਦੇ ਲਈ ਬਣਾ ਰਹੇ ਹਾਂ। ਤੇ ਇਹ ਆਪਾਂ ਜਿਹੜਾ ਕੱਪੜਾ ਲਿਆ ਲਾਈਨਿੰਗ ਵਾਲਾ ਹੈ ਜੀ, ਆਪਾਂ ਨੂੰ ਇਹਨਾਂ ਨੂੰ ਡਬਲ ਫੋਲਡ ਕਰ ਲਿਆ ਹੋਇਆ। ਠੀਕ ਆ, ਡਬਲ ਫੋਲਡ ਚੰਗੀ ਤਰ੍ਹਾਂ ਕਰ ਲੈਣਾ ਹੈ। ਤੇ ਇਹ ਜਿਹੜਾ ਲਾਈਨਿੰਗ ਵਾਲਾ ਕੱਪੜਾ ਹੁੰਦਾ ਉਹਦਾ ਇਹ, ਠੀਕ ਆ, ਕਲਰ ਤੁਸੀਂ ਆਪਣੀ ਪਸੰਦ ਨਾਲ ਲੈ ਸਕਦੇ ਹੋ। ਇੱਧਰ ਨੂੰ ਆਪਾਂ ਲਾਵਾਂਗੇ ਜੀ 9 ਇੰਚ ਨਿਸ਼ਾਨੀ ਤੇ ਇੱਧਰ ਨੂੰ ਲਗਾਵਾਂਗੇ 7 ਇੰਚ। ਠੀਕ ਹੈ ਜੀ, ਇੱਧਰੋਂ 9 ਤੇ ਇੱਧਰ ਨੂੰ 7, ਮਤਲਬ ਇੱਕ ਪਾਸੇ ਆਪਾਂ 7 ਇੰਚ ਤੇ ਤੇ ਇੱਕ ਪਾਸੇ 9 ਇੰਚ ਤੇ ਆਪਾਂ ਜਿਹੜੀ ਨਿਸ਼ਾਨੀਆਂ ਲਗਾ ਲੈਣੀਆਂ ਤੇ ਇਹਨੂੰ ਬਰਾਬਰ ਕਰਕੇ ਬਿਲਕੁਲ ਕਟਿੰਗ ਕਰ ਲੈਣੀ ਆ। ਕੱਟ ਕੇ ਦੇਖੋ, ਆਪਣੇ ਕੋਲੇ ਇੱਕ ਪੀਸ ਹੋ ਗਿਆ ਜਿਸ ਦੀ ਲੰਬਾਈ 9 ਤੇ ਚੌੜਾਈ ਆ ਜਿਹੜੀ ਉਹ 7 ਇੰਚ ਆ। ਇਹਨੂੰ ਫਿਰ ਆਪਾਂ ਇੱਕ ਵਾਰ ਡਬਲ ਫੋਲਡ ਕਰ ਲੈਣਾ। ਡਬਲ ਫੋਲਡ ਕਰਕੇ ਆਪਾਂ 2 ਇੰਚ ਤੇ ਨਿਸ਼ਾਨੀ ਲਗਾ ਲੈਣੀ ਹੈ ਇੱਥੋਂ। ਠੀਕ ਆ, ਜਿਹੜੀ ਨਿਸ਼ਾਨੀ ਹੈ ਆਪਾਂ ਬੰਦ ਭਾਗ ਵਾਲੇ ਪਾਸੇ ਲਾਈ ਆ ਤੇ ਦੂਸਰੇ ਪਾਸੇ ਉਹ ਕੋਨੇ ਤੋਂ 1 ਇੰਚ ਦੀ ਨਿਸ਼ਾਨੀ ਲਗਾ ਕੇ ਆਪਾਂ ਇਹ ਗੁਲਾਈ ਪਾ ਦੇਣੀ ਆ ਤੇ ਉਧਰੋਂ 2 ਇੰਚ ਤੋਂ ਗੁਲਾਈ ਪਾਉਂਦੇ ਪਾਉਂਦੇ ਉੱਪਰ ਮਿਲਾ ਦੇਣਾ ਤੇ ਇਹਨੂੰ ਆਪਾਂ ਕਟਿੰਗ ਕਰ ਦੇਣਾ। ਕਟਿੰਗ ਕਰਕੇ ਦੇਖੋ, ਆਪਣੇ ਕੋਲ ਇਹ ਇੱਕ ਇਦਾਂ ਦਾ ਪੀਸ ਤਿਆਰ ਹੋ ਗਿਆ ਤੇ ਇਹਦੀ ਗੁਲਾਈ ਆਪਾਂ ਜਿਹੜੀ ਚੰਗੀ ਤਰ੍ਹਾਂ ਬਣਾ ਲੈਣੀ ਆ। ਦੇਖੋ, ਆਪਣੇ ਕੋਲੇ ਜਿਹੜਾ ਪੀਸ ਆ ਇਹ ਰੈਡੀ ਆ। ਇਹਨੂੰ ਆਪਾਂ ਆਲੇ ਦੁਆਲੇ ਤੋਂ ਬਿਲਕੁਲ ਇੰਚੀ ਟੇਪ ਇਸੇ ਹਿਸਾਬ ਨਾਲ ਰੱਖਦੇ ਹੋਏ ਚੰਗੀ ਤਰ੍ਹਾਂ ਮਿਣ ਲੈਣਾ, ਬਿਲਕੁਲ ਬਰਾਬਰ ਇਹਨੂੰ ਮਿਣ ਲੈਣਾ, ਪੂਰਾ ਮਿਣਨਾ ਏ। ਹਾਂਜੀ, ਇੱਥੋਂ ਤੱਕ ਆਪਾਂ ਮਿਣ ਲਿਆ ਤੇ ਆਪਣਾ ਕੁਛ 23 ਜਾਂ 24 ਦੇ ਹਿਸਾਬ ਨਾਲ ਆਉਂਦਾ ਹੁੰਦਾ, ਬਾਕੀ ਤੁਸੀਂ ਆਪਣੇ ਹਿਸਾਬ ਸਾਈਜ਼ ਦੇ ਹਿਸਾਬ ਨਾਲ ਲੈਣਾ। ਹੁਣ ਉਸੇ ਤਰ੍ਹਾਂ ਆਪਾਂ ਕੱਪੜੇ ਨੂੰ ਡਬਲ ਫੋਲਡ ਕਰਿਆ ਹੋਇਆ ਤੇ ਆਪਾਂ 5 ਕੁ ਇੰਚ ਚੌੜਾ ਕੱਪੜਾ ਲੈਣਾ, 5 ਇੰਚ, 6 ਇੰਚ। ਜੇ ਤੁਹਾਡਾ ਸਿਰ ਥੋੜ੍ਹਾ ਜਿਹਾ ਵੱਡਾ ਹੈ ਹਨਾ, ਤਾਂ ਤੁਸੀਂ 6 ਇੰਚ ਲੈ ਸਕਦੇ ਹੋ, ਨਹੀਂ ਤਾਂ 5 ਇੰਚ ਵੀ ਬਹੁਤ ਹੁੰਦਾ ਹੈ ਹਨਾ। ਜੇ ਛੋਟੇ ਬੱਚੇ ਦਾ ਬਣਾਉਂਦੇ ਹੋ ਤੁਸੀਂ ਤਾਂ 4 ਇੰਚ ਬਹੁਤ ਆ। ਠੀਕ ਆ, ਤੇ ਹੁਣ ਜਿਹੜਾ ਆਪਾਂ ਇਹ ਕੱਪੜਾ ਲੈਣਾ, ਜਿਹੜੀ ਇਹਦੀ ਲੰਬਾਈ ਆ ਡਬਲ ਕਰਕੇ 24 ਇੰਚ ਤਾਂ ਅਲੱਗ ਹੋਣੀ ਚਾਹੀਦੀ ਆ ਤੇ ਉਸ ਤੋਂ ਬਾਅਦ 8-8 ਇੰਚ ਦੋਨਾਂ ਪਾਸੇ ਤਣੀਆਂ ਵਾਸਤੇ ਜਿਹੜੀ ਆਪਾਂ ਬਣਾਉਣੀਆਂ ਨੇ ਉਹ ਅਲੱਗ ਹੋਣੀ ਚਾਹੀਦੀ ਆ। ਦੇਖੋ, ਆਪਾਂ ਇੱਕ ਪੀਸ ਲਿਆ, ਇਹਦੀ ਜਿਹੜੀ ਲੰਬਾਈ ਆ ਇਹ ਡਬਲ ਫੋਲਡ ਕਰਕੇ ਪਹਿਲਾਂ ਆਪਾਂ 12.5 ਜਿਵੇਂ 24 ਇੰਚ ਹੋ ਗਈ ਤੇ ਉਸ ਤੋਂ ਬਾਅਦ 8-8 ਇੰਚ ਹੋਰ 16 ਇੰਚ। ਠੀਕ ਹੈ ਜੀ, ਇੰਨੀ ਲੈ ਕੇ ਇਹਨੂੰ ਆਪਾਂ ਡਬਲ ਕਰ ਲੈਣਾ। ਠੀਕ ਹੈ ਜੀ, ਇਹਨੂੰ ਡਬਲ ਕਰ ਲੈਣਾ ਦੋਨਾਂ ਪਾਸਿਓਂ, ਮਤਲਬ 8 ਇੰਚ ਦੀ ਤਣੀ ਆਪਣੀ ਉਧਰੋਂ ਬਣਨੀ ਆ ਤੇ 8 ਇੰਚ ਦੀ ਇਧਰੋਂ ਬਣਨੀ ਆ। ਦੋਨਾਂ ਪਾਸੇ 8-8 ਇੰਚ ਤੇ ਆਪਣੇ ਤਣੀਆਂ ਬਣ ਗਈਆਂ। ਬਾਕੀ ਜਿਹੜਾ ਤੁਸੀਂ ਪੀਸ ਨਾਪਿਆ ਸੀਗਾ, ਉਹ 24 ਸੀ, 23 ਸੀਗਾ, ਉਹ ਤੁਸੀਂ ਆਪਣੇ ਹਿਸਾਬ ਨਾਲ ਦੇਖ ਲੈਣਾ। ਉਨਾ ਕੱਪੜਾ ਆਪਣਾ ਜਿਹੜਾ ਅਸੀਂ ਵਿਚਕਾਰ ਰੱਖਣਾ। 8-8 ਇੰਚ ਦੀ ਤਣੀ ਰੱਖ ਕੇ ਉਸ ਤੋਂ ਬਾਅਦ ਜੋ ਆਪਣਾ ਸੀਗਾ ਉਹ ਰੱਖਣਾ। ਤੇ ਦੇਖੋ, ਆਪਾਂ ਇਹਦਾ ਅੱਧ ਕਰ ਲਿਆ। ਅੱਧ ਕਰਕੇ ਆਪਾਂ ਇੱਕ ਇਹ ਨਿਸ਼ਾਨੀ ਲਗਾਤੀ ਆ। ਠੀਕ ਹੈ ਜੀ। ਦੇਖੋ, ਇਹਦਾ ਵੀ ਅੱਧ ਕਰ ਲਿਆ ਤੇ ਇਹਦਾ ਵੀ ਅੱਧ ਕਰ ਲਿਆ। ਹੁਣ ਆਪਾਂ ਕੀ ਕਰਨਾ, ਜਿਹੜਾ ਆਪਾਂ ਅੱਧ ਕਰਿਆ ਸੀ, ਜਿੱਥੇ ਆਹ ਵਾਲਾ ਅੱਧ ਆ ਨਾ ਆਪਣਾ, ਤੇ ਦੇਖੋ, ਅੱਧ ਨੂੰ ਅੱਧ ਦੇ ਵਿੱਚ ਮਿਲਾ ਕੇ ਇਹਨੂੰ ਆਪਾਂ ਇੱਦਾਂ ਇੱਦਾਂ ਰੱਖਦੇ ਹੋਏ ਇਹਨੂੰ ਇਹਦੇ ਨਾਲ ਸਿਲਾਈ ਕਰ ਲੈਣਾ। ਦੇਖੋ, ਇੱਦਾਂ ਸੀ ਕੇ ਤੇ ਇੱਥੇ ਆਪਾਂ ਇੱਕ ਛੋਟੀ ਜਿਹੀ ਪੱਟੀ ਕੱਟ ਲਾਂਗੇ ਤੇ ਬਿਲਕੁਲ ਛੋਟੀ ਜਿਹੀ ਪੱਟੀ ਕੱਟ ਕੇ, ਦੇਖੋ ਇੰਨੀ ਕੁ, ਹਾਂਜੀ, ਦੇਖੋ ਇੰਨੀ ਕੁ, ਮਤਲਬ 1.5 ਇੰਚ ਦੀ, 1 ਇੰਚ ਦੀ ਤੁਸੀਂ ਇਹ ਚੌਰਸ ਪੱਟੀ ਜਿਹੀ ਕੱਟ ਲਈ ਆ। ਤੇ ਹੁਣ ਜਿਹੜਾ ਆਪਣਾ ਉੱਪਰ ਸੀ, ਉੱਥੇ ਆਪਾਂ ਦੋ ਵਲ ਪਾਉਣੇ ਆ, ਤਿੰਨ ਵਲ ਪਾਉਣੇ ਆ, ਇਹ ਤੁਹਾਡੀ ਆਪਣੀ ਮਰਜ਼ੀ ਆ। ਮਤਲਬ ਜਿਹੜਾ ਇਹਦਾ ਹਿੱਸਾ, ਇਹਨੂੰ ਥੋੜਾ ਜਿਹਾ ਘਟਾਉਣਾ ਆਪਾਂ, ਚਾਹੇ ਤੁਸੀਂ ਦੋ ਵਲ ਪਾ ਲਓ, ਚਾਹੇ ਨਿੱਕੇ ਨਿੱਕੇ ਕਰਕੇ ਕਾਫੀ ਪਾ ਲਓ, ਤੁਹਾਡੀ ਇੱਛਾ ਨਾ, ਚਾਹੇ ਤਿੰਨ ਪਾ ਲਓ, ਤੁਹਾਡੀ ਮਰਜ਼ੀ ਆ। ਤੇ ਜਿਹੜੀ ਇਹ ਪੱਟੀ ਆ, ਇਹ ਆਪਾਂ ਇਹਦੇ ਉੱਤੇ 1.5 ਇੰਚ ਦੀ ਜਿਹੜੀ ਲਾਈ ਇੱਦਾਂ ਲਾ ਕੇ ਇਹਨੂੰ ਇੱਦਾਂ ਡਬਲ ਫੋਲਡ ਕਰਕੇ ਇੱਦਾਂ ਇਹਦੇ ਉੱਤੇ ਸੀ ਦੇਣਾ। ਦੇਖੋ, ਤੋਂ ਸਿਲਾਈ ਮਾਰ ਦੇਣੀ ਆ। ਇਹ ਜਿਹੜੀ ਫਿਨਿਸ਼ਿੰਗ ਆ, ਇਹ ਆ ਜੂਗੀ। ਤੇ ਫਾਲਤੂ ਕੱਪੜੇ ਨੂੰ ਕੱਟਤਾ ਆਪਾਂ। ਤੇ ਹੁਣ ਜਿਹੜਾ ਇਹ ਪੀਸ ਆ, ਇਹ ਆਪਾਂ ਇਹਦੇ ਨਾਲ ਜੋੜ ਲੈਣਾ। ਸਾਰੇ ਤੇ ਜਿਹੜੀ ਸਿਲਾਈ ਆ, ਉਹ ਲਗਾ ਲੈਣੀ ਆ। ਜਦੋਂ ਆਪਾਂ ਅੱਧ ਚੋਂ ਰੱਖ ਕੇ ਆਪਾਂ ਸਿਲਾਈ ਲਗਾਵਾਂਗੇ ਨਾ, ਤਾਂ ਆਪਣੇ ਆਪ ਜਿਹੜਾ ਬਾਕੀ ਕੱਪੜਾ ਤਣੀਆਂ ਦੇ ਨਾਲ ਰਹਿ ਜਾਊਗਾ। ਦੇਖੋ, ਆਪਾਂ ਸਿਲਾਈ ਲਗਾ ਲਈ ਆ, ਠੀਕ ਆ। ਇਹਨੂੰ ਤੁਸੀਂ ਹੁਣ ਸਿਲਾਈ ਨੂੰ ਦਬਾ ਲੈਣਾ ਬਾਅਦ ਚੋਂ ਚੰਗੀ ਤਰ੍ਹਾਂ। ਤੇ ਮੂਹਰੇ ਤੁਸੀਂ ਲੇਸ ਲਗਾ ਸਕਦੇ ਹੋ ਫਰੰਟ ਤੇ, ਉਹ ਤੁਹਾਡੀ ਇੱਛਾ ਹਨਾ। ਜਿਵੇਂ ਹੁਣ ਆ ਜਿਹੜੇ 8-8 ਇੰਚ ਆਪਾਂ ਕੱਪੜਾ ਫਾਲਤੂ ਲਿਆ ਸੀਗਾ ਵਾਲਾ, ਇਹਨੂੰ ਵੀ ਆਪਾਂ ਜਿੰਨੀ ਕੁ ਚੌੜੀ ਤਣੀ ਰੱਖਣੀ ਆ ਉਨਾ ਕਰਾ ਕੇ ਬਾਕੀ ਆ ਜਿਹੜੀ ਉਹਦੀ ਸ਼ੇਪ 'ਚ ਪਾ ਕੇ ਆਪਾਂ ਕਟਿੰਗ ਕਰ ਦੇਣੀ ਆ। ਦੇਖੋ, ਜਿਵੇਂ ਇਹ ਆ, ਹੁਣ ਤੁਸੀਂ ਜਿੰਨੀ ਚੌੜਾਈ ਤਣੀ ਦੀ ਲੈਣੀ ਆ ਲੈ ਸਕਦੇ ਹੋ। ਤੇ ਇੱਥੋਂ ਆਪਾਂ ਜਿਵੇਂ 1 ਇੰਚ ਦੀ ਤਣੀ ਬਣਾਣੀ ਆ, ਤਾਂ ਥੋੜਾ ਜਿਹਾ ਵਿੱਚ ਅੰਦਰ ਫੋਲਡ ਜਿਹੜਾ ਹੋਣਾ ਉਹ ਰੱਖ ਕੇ ਆਪਾਂ ਇਹਨੂੰ ਸ਼ੇਪ ਦੇ ਸਕਦੇ ਆ। ਠੀਕ ਆ ਜੀ, ਇਦਾਂ ਹੀ ਇਹਨੂੰ ਇਹਦੇ ਨਾਲ ਇਦਾਂ ਸ਼ੇਪ ਦੇ ਕੇ ਕਟਿੰਗ ਕਰ ਦੇਣਾ। ਹੁਣ ਤਣੀ ਤੁਸੀਂ ਜਿੰਨੀ ਚੌੜਾਈ ਰੱਖਣੀ ਆ, ਉਹ ਆਪਣੀ ਮਰਜ਼ੀ ਨਾਲ ਰੱਖ ਸਕਦੇ ਹੋ। ਹੁਣ ਦੇਖੋ, ਜਿਹੜਾ ਇਹ ਪੀਸ ਆ ਤਣੀ ਵਾਲਾ, ਇਹਨੂੰ ਆਪਾਂ ਇਦਾਂ ਰੱਖ ਕੇ ਸਿਲਾਈ ਮਾਰ ਲੈਣੀ ਆ। ਦੇਖੋ, ਥੱਲੇ ਆਪਾਂ ਇਹਨੂੰ ਬੰਦ ਕਰ ਦੇਣਾ। ਦੇਖੋ, ਇਦਾਂ ਰੱਖ ਕੇ ਉਸ ਤੋਂ ਬਾਅਦ ਦੋਨਾਂ ਪਾਸੇ ਥੋੜਾ ਥੋੜਾ ਫੋਲਡ ਕਰਕੇ ਇਦਾਂ ਆਪਾਂ ਸਾਰੇ ਤੇ ਜਿਹੜੀ ਸਿਲਾਈ ਆ ਲਗਾ ਦੇਣੀ ਆ।
ਇੱਦਾਂ ਇੱਥੇ ਸਿਲਾਈ ਲਗਾਉਣੀ ਆ ਦੂਜੇ ਪਾਸੇ ਵੀ, ਦੋਨਾਂ ਪਾਸੇ ਆਪਾਂ ਜਿਹੜੀ ਸਿਲਾਈ ਹੈ ਬੜੀ ਫਿਨਿਸ਼ਿੰਗ ਨਾਲ ਲਗਾ ਦੇਣੀ ਆ। ਤੇ ਉਸ ਤੋਂ ਬਾਅਦ ਦੇਖੋ, ਇਹ ਆਪਣੀ ਜਿਹੜੀ ਕੇਸਕੀ ਆ ਇਹ ਬਣ ਕੇ ਰੈਡੀ ਹੋ ਗਈ ਆ। ਬੰਨੀ ਹੋਈ ਕੰਫਰਟੇਬਲ ਆ, ਚੁੰਨੀ ਬਾਰ-ਬਾਰ ਉਤਰਦੀ ਆ ਤਾਂ ਕੇਸਕੀ ਬੰਨੀ ਹੋਵੇ ਕੋਈ ਦਿੱਕਤ ਨਹੀਂ ਹੈਗੀ, ਠੀਕ। ਤੇ ਕੇਸਕੀ ਬਹੁਤ ਹੀ ਛੇਤੀ ਬੰਨੀ ਜਾ ਸਕਦੀ ਆ, ਠੀਕ ਹੈ ਜੀ। ਦੇਖੋ, ਹੁਣ ਤੁਸੀਂ ਆਪਣੇ ਇਹਨੂੰ ਮੂਹਰੇ ਚਾਹੋ ਤਾਂ ਲੇਸ ਵਗੈਰਾ ਲਗਾ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਆ। ਤੇ ਦੇਖੋ ਕਿੰਨੇ ਵਧੀਆ ਤਰੀਕੇ ਨਾਲ ਕੇਸਕੀ ਬਣ ਕੇ ਤਿਆਰ ਹੋ ਗਈ ਆ। ਤੇ ਉਮੀਦ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਏਗੀ, ਠੀਕ ਹੈ ਜੀ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਨਾ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਨਾਲ। Thanks for watching.